ਕਿ ਜਿਹੜੇ ਜਥੇਦਾਰ ਸਾਹਿਬ ਨੇ ਉਹ ਇੱਕ ਤਨਖਾਹਦਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਕਿ ਜਥੇਦਾਰ ਤਾਂ ਸਿਰਫ ਉਹੀ ਹੁਕਮ ਪੁਗਾਉਂਦੇ ਨੇ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਚਾਹੁੰਦੇ ਨੇ।
ਦੂਜੀਆਂ ਧਿਰਾਂ ਹੈਗੀਆਂ ਹੈਗੀਆਂ ਉਹ ਲੰਬੇ ਸਮੇਂ ਤੋਂ ਸਵਾਲ ਉਠਾਉਂਦੀਆਂ ਆ ਰਹੀਆਂ ਨੇ ਕਿ ਜਥੇਦਾਰ ਸਾਹਿਬ ਇੱਕ ਪਰਿਵਾਰ ਦੇ ਹੇਠਾਂ ਕਾਬਜ਼ ਹੋ ਚੁੱਕੇ ਨੇ।
ਨਹੀਂ, ਮੈਂ ਉੱਥੇ ਹੀ ਕਿ ਜਥੇਦਾਰ ਸਾਹਿਬ ਦੇ ਇੱਕ ਫੋਨ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਇੱਕ ਪ੍ਰਧਾਨ ਦੇ ਫੋਨ ਦੇ ਨਾਲ ਦਿੱਲੀ ਦੇ ਕਹਿੰਦੇ ਤਖਤ ਜਿਹੜਾ ਹੈਗਾ ਉਹ ਪਹਿਲੇ ਬੋਲ ਸਮਾਂ ਦੇ ਦਿੰਦਾ ਸੀ। ਔਰ ਐਸਜੀਪੀਸੀ ਜਿਹੜੀ ਪੱਚੀ ਲੱਖ ਤੋਂ ਵੱਧ ਸਾਈਨ ਹੋਈ ਸੀ ਬੰਦੀ ਸਿੰਘ, ਉਹ ਲੈ ਕੇ ਗਏ, ਕਿਸੇ ਨੇ ਉੱਥੇ ਗੱਲਬਾਤ ਹੀ ਨਹੀਂ ਪੁੱਛੀ।
ਹੂੰ
ਜਦੋਂ ਉਹ ਅਕਾਲ ਤਖਤ ਸਾਹਿਬ ਨੂੰ ਕੁਝ ਸਮਝਦੇ ਨਹੀਂ, ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੇ ਸਵਾਲ ਖੜ੍ਹੇ ਕਰਦੇ ਨੇ, ਅਕਾਲ ਤਖਤ ਦੀ ਮਰਿਆਦਾ ਤੇ ਸਵਾਲ ਖੜ੍ਹੇ ਕਰਦੇ ਨੇ, ਔਰ ਇਹ ਕਹਿ ਦੇਣਾ ਕਿ ਉਹ ਤਾਂ ਇੱਕ ਕਮਰਾ ਹੈਗਾ ਅਕਾਲ ਤਖਤ ਸਾਹਿਬ, ਤਾਂ ਕਮਰੇ ਤੋਂ ਵੱਧ ਕੁਝ ਵੀ ਨਹੀਂ ਹੈਗਾ।
ਸ਼੍ਰੋਮਣੀ ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ। ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਪੇਸ਼ ਹੁੰਦਾ, ਮਾਫੀ ਮੰਗਦਾਗਾ, ਪੱਤਰ ਲਿਖਦਾਗਾ ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਤਲਬ ਕੀਤਾ ਜਾਂਦਾ, ਸਮਾਂ ਦਿੱਤਾ ਜਾਂਦਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆ ਕੇ ਤੁਸੀਂ ਆਪਣਾ ਨਿੱਜੀ ਤੌਰ ਦੇ ਉੱਤੇ ਤੁਸੀਂ ਉੱਥੇ ਪਹੁੰਚੋ ਅਤੇ ਆਪਣਾ ਸਪਸ਼ਟੀਕਰਨ ਦਿਓ ਕਿ ਇਹ ਜੋ ਵੀ ਘਟਨਾਵਾਂ ਹੋਈਆਂ ਜਾਂ ਜੋ ਵੀ ਬਾਗੀ ਧੜੇ ਨੇ ਆਪਣੀ ਸ਼ਿਕਾਇਤ ਦੇ ਵਿੱਚ ਦੱਸਿਆਗਾ ਉਸ ਦਾ ਸਪਸ਼ਟੀਕਰਨ ਮੰਗਿਆ। ਹੁਣ ਇੱਕ ਧੜੇ ਦੇ ਵੱਲੋਂ ਜਥੇਦਾਰਾਂ ਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਇਹ ਅੱਜ ਤੋਂ ਨਹੀਂ ਹੋ ਰਹੇ, ਇਹ ਲੰਬੇ ਸਮੇਂ ਤੋਂ ਹੋ ਰਹੇ ਨੇ। ਕਿਹਾ ਜਾਂਦਾਗਾ ਕਿ ਜਥੇਦਾਰ ਨੂੰ ਤਾਂ ਖੁਦ ਸ਼੍ਰੋਮਣੀ ਕਮੇਟੀ ਨਿਯੁਕਤ ਕਰਦੀ ਆ ਅਤੇ ਉਹ ਤਾਂ ਸਿਰਫ ਇੱਕ ਤਨਖਾਹੀ ਮੁਲਾਜ਼ਮ ਹਨ, ਤੇ ਇਹ ਵੀ ਇਲਜ਼ਾਮ ਲੱਗਦੇ ਆ ਕਿ ਸ਼੍ਰੋਮਣੀ ਕਮੇਟੀ ਤਾਂ ਇੱਕ ਪਰਿਵਾਰ ਦੇ ਹੇਠਾਂ ਕਾਬਜ਼ ਆ। ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਸਾਥੀ ਰਮਨਦੀਪ ਸ਼ਰਮਾ ਮੌਜੂਦ ਨੇ। ਰਮਨ, ਹੁਣ ਜਥੇਦਾਰਾਂ ਤੇ ਸਵਾਲ ਖੜੇ ਹੋਣ ਲੱਗ ਗਏ ਨੇ, ਪ੍ਰਧਾਨ ਤੇ ਖੜੇ ਹੋ ਰਹੇ ਸੀ, ਨੀਤੀਆਂ ਤੇ ਖੜੇ ਹੋ ਰਹੇ ਸੀਗੇ।
ਜੀ
ਜਦੋਂ ਜਥੇਦਾਰਾਂ ਨੇ ਤਲਬ ਕਰ ਦਿੱਤਾ ਪ੍ਰਧਾਨ ਨੂੰ, ਪੰਦਰਾਂ ਦਿਨਾਂ ਦਾ ਸਮਾਂ ਦੇ ਦਿੱਤਾ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਿੰਤੂ ਪ੍ਰੰਤੂ ਖੜਾ ਹੋਣ ਲੱਗ ਗਿਆ। ਜਿਵੇਂ ਮੈਂ ਇੰਟਰੋ ਦੇ ਵਿੱਚ ਕਿਹਾ ਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਤਾਂ ਸਿਰਫ ਤਨਖਾਹੀ ਆ ਮੁਲਾਜ਼ਮ ਨੇ।
ਬਿਲਕੁਲ ਰਾਜਦੀਪ, ਇਹ ਬੜੀ ਚਿੰਤਾ ਦੀ ਗੱਲ ਹੈਗੀ ਆ, ਕਿਉਂਕਿ ਮੈਂ ਅੱਜ ਹੀ ਇੱਕ ਪੰਜਾਬੀ ਦਾ ਅਖਬਾਰ ਪੜ੍ਹ ਰਿਹਾ ਸੀ, ਉਹਦੇ ਵਿੱਚ ਪ੍ਰੋਫੈਸਰ ਇੰਦਰ ਸਿੰਘ ਘੱਗਾ ਦਾ ਇੱਕ ਉਹਨਾਂ ਦੇ ਬਿਹਾਫ ਤੋਂ ਇੱਕ ਖਬਰ ਲੱਗੀ ਹੋਈ ਆ, ਔਰ ਬਹੁਤ ਸੀਨੀਅਰ ਜਰਨਲਿਸਟ ਨੇ ਪੰਜਾਬ ਦੇ ਜਿਨ੍ਹਾਂ ਨੇ ਉਹ ਖਬਰ ਲਾਈ ਹੋਈ ਆ, ਤਾਂ ਪੰਥਕ ਭਾਵਨਾ ਨੂੰ ਉਹ ਸਮਝਦੇ ਨੇ।
ਹੂੰ
ਔਰ ਜਿਹੜੀ ਉਹਨਾਂ ਨੇ ਉਸ ਪ੍ਰੋਫੈਸਰ ਸਾਹਿਬ ਦੇ ਬਿਹਾਫ 'ਤੇ ਜੋ ਕੁਝ ਉਸ ਦੇ ਖਬਰ ਦੇ ਵਿੱਚ ਹੈ, ਉਹ ਲਾਜ਼ਮੀ ਤੌਰ 'ਤੇ ਸਿੱਖ ਕੌਮ ਨੂੰ, ਪੰਥ ਨੂੰ, ਪੰਥਕ ਮਰਿਆਦਾ ਨੂੰ ਜਿਹੜੀ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਉਹ ਸੋਚਣ ਲਈ ਮਜਬੂਰ ਕਰਦਾ। ਉਹਨਾਂ ਨੇ ਕਿਹਾ ਕਿ ਜਿਹੜੇ ਜਥੇਦਾਰ ਸਾਹਿਬ ਨੇ ਉਹ ਇੱਕ ਤਨਖਾਹਦਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਨੇ, ਇਸ ਤੋਂ ਵੱਧ ਉਹਨਾਂ ਦਾ, ਮੈਂ ਉਹ ਸ਼ਬਦ ਨਹੀਂ ਵਰਤਾਂਗਾ ਜਿਹੜਾ ਉਹਨਾਂ ਨੇ ਸ਼ਬਦ ਕਹਿਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਜੀ
ਤਾਂ ਉਹਨਾਂ ਨੇ ਜਥੇਦਾਰਾਂ ਦੇ ਕੰਮ ਕਰਨ ਦੇ ਤਰੀਕੇ ਤੇ ਸਿੱਧੇ ਤੌਰ ਤੇ ਸਵਾਲ ਉਠਾਏ ਨੇ।
ਹੂੰ
ਉਹਨਾਂ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਕਿ ਜਥੇਦਾਰ ਤਾਂ ਸਿਰਫ ਉਹੀ ਹੁਕਮ ਪੁਗਾਉਂਦੇ ਨੇ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਚਾਹੁੰਦੇ ਨੇ। ਉਹ ਕਹਿੰਦੇ ਜੇਕਰ ਅਕਾਲੀ ਦਲ ਦੇ ਪ੍ਰਧਾਨ ਨੂੰ ਸਜ਼ਾ ਵੀ ਲਗਾਉਣੀ ਹੋਈ, ਤਨਖਾਹ ਵੀ ਲਗਾਉਣੀ ਹੋਈ, ਪਹਿਲਾਂ ਪੁੱਛ ਕੇ ਆਉਣਗੇ ਕਿ ਤੁਹਾਨੂੰ ਕਿਹੜੀ ਸਜ਼ਾ ਲਗਾਈ ਜਾਵੇ।
ਹੂੰ
ਤਾਂ ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਦਾ ਕੱਦ ਜਥੇਦਾਰਾਂ ਤੋਂ ਉੱਪਰ ਜਿਹੜਾ ਹੈਗਾ ਉਹ ਦੱਸਣ ਦੀ ਕੋਸ਼ਿਸ਼ ਕੀਤੀ ਆ। ਇਹ ਘਟਨਾਕ੍ਰਮ ਕਿਉਂ ਵਾਪਰ ਰਹੇ ਨੇ? ਵੱਡੀ ਗੱਲ ਹੈ ਕਿ ਇਹ ਤਾਂ ਓਪੀਨੀਅਨ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਕਿ ਯਾਰ ਇਹ ਇਸ ਤਰੀਕੇ ਨਾਲ ਕੰਮ ਹੋ ਰਿਹਾ।
ਨਹੀਂ, ਪਰ ਇੱਕ ਵਿਅਕਤੀ ਦਾ ਨਹੀਂ ਹੈ ਰਮਨ, ਮੈਨੂੰ ਲੱਗਦਾ ਕਿ ਜਿੰਨੀਆਂ ਵੀ ਜਿਹੜੇ ਦੂਜੀਆਂ ਧਿਰਾਂ ਹੈਗੀਆਂ ਹੈਗੀਆਂ ਉਹ ਲੰਬੇ ਸਮੇਂ ਤੋਂ ਸਵਾਲ ਉਠਾਉਂਦੀਆਂ ਆ ਰਹੀਆਂ ਨੇ ਕਿ ਜਥੇਦਾਰ ਸਾਹਿਬ ਇੱਕ ਪਰਿਵਾਰ ਦੇ ਹੇਠਾਂ ਕਾਬਜ਼ ਹੋ ਚੁੱਕੇ ਨੇ।
ਨਹੀਂ, ਮੈਂ ਉੱਥੇ ਹੀ ਉੱਥੇ ਹੀ ਮੈਂ ਰਾਜਦੀਪ ਤੁਹਾਡੇ ਕੋਲੇ ਆਉਣਾ ਚਾਹੁੰਦਾ, ਕਿਉਂਕਿ ਇੱਕ ਮਰਿਆਦਾ ਬਹੁਤ ਵੱਡੀ ਹੈਗੀ ਆ ਅਕਾਲ ਤਖਤ ਸਾਹਿਬ ਦੀ, ਔਰ ਹਰ ਕੋਈ ਸਿੱਖ ਜਦੋਂ ਕੋਈ ਬਿਪਤਾ ਆਉਂਦੀ ਆ, ਜਦੋਂ ਲੱਗਦਾ ਕਿ ਕੋਈ ਉਹਨਾਂ ਤੋਂ ਪਰ ਕੋਈ ਗੁਨਾਹ ਹੋ ਗਿਆ, ਅਕਾਲ ਤਖਤ ਸਾਹਿਬ ਤੇ ਜਾ ਕੇ ਆਪਦੀ ਮਾਫੀ ਜਿਹੜਾ ਮੰਗਦਾ।
ਹੂੰ
ਕਈ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗਾ ਉਹ ਪੰਥਕ ਮਰਿਆਦਾ ਦੇ ਉਲਟ ਕੰਮ ਕਰਨ ਵਾਲੇ ਬੰਦਿਆਂ ਨੂੰ ਪੰਥ ਦੇ ਵਿੱਚੋਂ ਛੇਕ ਵੀ ਦਿੰਦੇ ਨੇ। ਬਹੁਤ ਸਾਰੇ ਲੋਕ ਛੇਕੇ ਵੀ ਹੋਏ ਨੇ ਇਸ ਵਕਤ ਜਿਹੜਾ ਹੈਗਾ, ਉਹਨਾਂ ਨਾਲ ਸਾਂਝ ਜਿਹੜਾ ਹੈਗਾ ਸਿੱਖ ਕੌਮ ਨਾ ਰੱਖੇ, ਅਜਿਹੇ ਵੀ ਆਦੇਸ਼ ਮਿਲਦੇ ਨੇ।
ਜੀ
ਤਾਂ ਇਸ ਵੇਲੇ ਸਭ ਤੋਂ ਵੱਡੀ ਚਰਚਾ ਦਾ ਵਿਸ਼ਾ, ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਸਾਰੀ ਦੁਨੀਆ ਪ੍ਰਵਾਨਿਤ ਹੈਗੇ ਨੇ, ਜਦੋਂ ਉਹਨਾਂ ਦੀ ਤੁਸੀਂ ਕੰਮ ਕਰਨ ਦੇ ਤਰੀਕੇ ਤੇ ਜਦੋਂ ਤੁਹਾਨੂੰ ਯਕੀਨ ਨਹੀਂ ਹੈਗਾ, ਜਦੋਂ ਉਹਨਾਂ ਨੂੰ ਤੁਸੀਂ ਅੰਡਰ ਜਿਹੜਾ ਹੈਗਾ ਪ੍ਰੈਸ਼ਰਾਈਜ਼ ਜਿਹੜਾ ਹੈਗਾ ਸਮਝਦੇ ਹੋ, ਤਾਂ ਫਿਰ ਤੁਹਾਡੇ ਤੇ ਲਗਾਈ ਗਈ ਸਜ਼ਾ ਜਾਂ ਲਗਾਈ ਜਾਣ ਵਾਲੀ ਸਜ਼ਾ ਜਾਂ ਜਿਹੜਾ ਵਿਅਕਤੀ ਪੇਸ਼ ਹੋਣ ਵਾਲਾ ਉਹਦਾ ਕੱਦ ਕੀ ਹੈਗਾ, ਉਹ ਬਹੁਤ ਵੱਡੇ ਮਾਇਨੇ ਰੱਖਦਾ।
ਹੂੰ ਜੀ
ਤਾਂ ਇਸ ਵੇਲੇ ਪੰਥਕ ਖਿਲਾਫ ਪਹਿਲਾਂ ਹੀ ਜਿਹੜਾ ਹੈਗਾ ਬਹੁਤ ਵੱਡਾ ਹੈਗਾ, ਪਹਿਲਾਂ ਹੀ ਪੰਥ ਨੂੰ ਬਹੁਤ ਦਰਪੇਸ਼ ਸਮੱਸਿਆਵਾਂ ਹੈਗੀਆਂ, ਚਾਹੇ ਉਹ ਏਜੰਸੀਆਂ ਦੀਆਂ ਹੋਣ, ਚਾਹੇ ਬਾਹਰ ਜਿਹੜੀ ਸਾਡੇ ਘੱਟ ਗਿਣਤੀ ਦੇ ਜਿਹੜੇ ਸਾਡੇ ਸਿੱਖ ਭਾਈਚਾਰਾ ਬੈਠਾ ਹੋਇਆ, ਵੱਖ-ਵੱਖ ਸੂਬਿਆਂ ਦੇ ਵਿੱਚ ਬੈਠਾ ਹੋਇਆ, ਉਹਨਾਂ ਨੂੰ ਬਹੁਤ ਵੱਡੀ ਆਸ ਉਮੀਦ ਸ਼੍ਰੋਮਣੀ ਕਮੇਟੀ ਔਰ ਜਥੇਦਾਰ ਸਾਹਿਬ ਤੋਂ ਹੁੰਦੀ ਹੈ।
ਹੂੰ
ਕਿਉਂਕਿ ਇੱਕ ਸਮਾਂ ਸੀ ਸੀ ਕਿ ਜਥੇਦਾਰ ਸਾਹਿਬ ਦੇ ਇੱਕ ਫੋਨ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਇੱਕ ਪ੍ਰਧਾਨ ਦੇ ਫੋਨ ਦੇ ਨਾਲ ਦਿੱਲੀ ਦੇ ਕਹਿੰਦੇ ਤਖਤ ਜਿਹੜਾ ਹੈਗਾ ਉਹ ਪਹਿਲੇ ਬੋਲ ਸਮਾਂ ਦੇ ਦਿੰਦਾ ਸੀ ਔਰ ਬਿਨਾਂ ਸਮਾਂ ਤੋਂ ਵੀ ਜਾਂਦੇ ਸੀ, ਉਹਨਾਂ ਨੂੰ ਕਦੇ ਮਨਾ ਨਹੀਂ ਹੋਇਆ ਸੀ।
ਹੂੰ ਜੀ
ਹੁਣ ਸਾਡੇ ਇੱਥੇ ਐਸ ਜੀ ਪੀ ਸੀ ਜਿਹੜੀ ਪੱਚੀ ਲੱਖ ਤੋਂ ਵੱਧ ਸਾਈਨ ਹੋਈ ਸੀ ਬੰਦੀ ਸਿੰਘ, ਉਹ ਲੈ ਕੇ ਗਏ, ਕਿਸੇ ਨੇ ਉੱਥੇ ਗੱਲਬਾਤ ਹੀ ਨਹੀਂ ਪੁੱਛੀ।
ਹੂੰ
ਇਹ ਹੋਇਆ ਕਿਉਂ? ਇਹ ਇਹਦਾ ਨਤੀਜਾ ਕੀ ਨਿਕਲੇਗਾ? ਸਭ ਤੋਂ ਵੱਡੀ ਗੱਲ ਇਹ ਹੋਇਆ ਕਿਉਂ, ਇਸ ਦਾ ਨਤੀਜਾ ਕੀ ਹੋਵੇਗਾ ਕਿ ਸਿੱਖ ਕੌਮ ਨੂੰ ਕੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜੇ ਉਹਦੇ ਧਾਰਮਿਕ ਮਰਿਆਦਾ ਜਾਂ ਵੱਡਾ ਜਿੱਥੋਂ ਉਹਨਾਂ ਦਾ ਅਧਿਕਾਰ ਖੇਤਰ ਹੈਗਾ ਜਾਂ ਜਿੱਥੋਂ ਉਹ ਚੱਲਦਾ ਹੈਗਾ ਜਿਹੜਾ ਹੈਗਾ, ਉਸ ਨੂੰ ਕਮਜ਼ੋਰ ਕੀਤਾ ਕਿਉਂ ਕੀਤਾ ਜਾ ਰਿਹਾ, ਜਾਂ ਉਹ ਕਮਜ਼ੋਰ ਕਰ ਦਿੱਤੇ ਗਏ ਨੇ, ਜਾਂ ਕਰਨ ਦੇ ਪਿੱਛੇ ਕੀ ਮਨਸ਼ਾ ਸੀ?
ਜੀ ਜੀ ਹੂੰ
ਕਿ ਇਹ ਇਹ ਕਹਿ ਦੇਣਾ ਕਿ ਏਜੰਸੀਆਂ ਕਰ ਰਹੀਆਂ ਜੀ, ਬਾਹਰਲੀਆਂ ਤਾਕਤਾਂ ਅਜਿਹਾ ਕਰਨਾ ਚਾਹੁੰਦੀਆਂ ਨੇ। ਜਦੋਂ ਸਾਡੇ ਬਹੁਤ ਸਾਰੇ ਮੈਂ ਪ੍ਰਚਾਰਕਾਂ ਦੀ ਗੱਲ ਕਰਦਾ, ਜਦੋਂ ਉਹ ਆਪਣੇ ਜਦੋਂ ਉਹ ਕਥਾ ਕਰਦੇ ਨੇ, ਸੰਗਤ ਦੇ ਵਿੱਚ ਜਾਂਦੇ ਨੇ, ਜਦੋਂ ਉਹ ਅਕਾਲ ਤਖਤ ਸਾਹਿਬ ਨੂੰ ਕੁਝ ਸਮਝਦੇ ਨਹੀਂ, ਅਕਾਲ ਤਖਤ ਸਾਹਿਬ ਦੇ ਫੈਸਲਿਆਂ 'ਤੇ ਸਵਾਲ ਖੜ੍ਹੇ ਕਰਦੇ ਨੇ, ਅਕਾਲ ਤਖਤ ਦੀ ਮਰਿਆਦਾ 'ਤੇ ਸਵਾਲ ਖੜ੍ਹੇ ਕਰਦੇ ਨੇ, ਔਰ ਇਹ ਕਹਿ ਦੇਣਾ ਕਿ ਉਹ ਤਾਂ ਇੱਕ ਕਮਰਾ ਹੈਗਾ ਅਕਾਲ ਤਖਤ ਸਾਹਿਬ, ਤਾਂ ਕਮਰੇ ਤੋਂ ਵੱਧ ਕੁਝ ਵੀ ਨਹੀਂ ਹੈਗਾ।
ਜੀ।
ਤੇ ਜਦੋਂ ਅਜਿਹੇ ਪ੍ਰਚਾਰਕ ਜਿਨ੍ਹਾਂ ਦੀ ਡਿਊਟੀ ਹੁੰਦੀ ਹੈ ਕਿ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ, ਜਦੋਂ ਇਸ ਇਹ ਭਾਸ਼ਾ ਵਰਤਦੇ ਨੇ ਤਾਂ ਆਮ ਜਿਹੜਾ ਵਿਅਕਤੀ ਹੁੰਦਾ ਉਹਦਾ ਇੱਕ ਵਿਅਕਤੀ ਵਿਸ਼ੇਸ਼ ਨਾਲ ਕੋਈ ਟਕਰਾਅ ਹੋ ਸਕਦਾ, ਨਿੱਜੀ ਹੋ ਸਕਦਾ, ਵਿਚਾਰਧਾਰਕ ਹੋ ਸਕਦਾ, ਤਾਂ ਉਹ ਟਕਰਾਅ ਦਾ ਹੱਲ ਕੱਢਣ ਦੀ ਬਜਾਏ, ਉਸ ਦੀ ਦੁਵਿਧਾ ਦੂਰ ਕਰਨ ਦੀ ਬਜਾਏ ਉਸ ਨੂੰ ਹੋਰ ਦੁਵਿਧਾ ਦੇ ਵਿੱਚ ਪਾਇਆ ਜਾ ਰਿਹਾ।
ਹੂੰ
ਮੈਂ ਪਿਛਲੇ ਅੱਠ ਸਾਲ ਤੋਂ ਇਹ ਵਰਤਾਰਾ ਦੇਖਿਆ, ਕਿਉਂਕਿ ਇੱਥੇ ਵੱਖ-ਵੱਖ ਧਿਰਾਂ ਜਿਹੜੀਆਂ ਕਾਬਜ ਰੂਪ ਦੇ ਵਿੱਚ ਜਿਹੜੀਆਂ ਆਈਆਂ, ਸਾਡੇ ਕੀ ਹੋਇਆ, ਜਿਹੜੇ ਸਾਡੇ ਪ੍ਰਚਾਰਕ ਸੀਗੇ, ਸਾਡੇ ਢਾਡੀ ਰਾਗੀ ਵੀ ਈਵਨ ਕਿ ਜਿਹੜਾ ਹੈਗਾ, ਜਦੋਂ ਇੱਕ ਧਿਰ ਨੂੰ ਜਿਹੜਾ ਹੈਗਾ ਕਟਹਿਰੇ ਦੇ ਵਿੱਚ ਖੜਾ ਕਰਕੇ ਗੱਲ ਕਰਦੇ, ਨਿਸ਼ਚਿਤ ਤੌਰ 'ਤੇ ਗਲਤੀਆਂ ਹੋਈਆਂ ਹੋਣਗੀਆਂ, ਨਿਸ਼ਚਿਤ ਤੌਰ 'ਤੇ ਬਹੁਤ ਸਾਰੀ ਇਹ ਤੋਂ ਪਹਿਲਾਂ ਵੀ ਗਲਤੀਆਂ ਹੋਈਆਂ, ਉਹਨਾਂ ਨੂੰ ਸਜ਼ਾਵਾਂ ਵੀ ਜਥੇਦਾਰ ਸਾਹਿਬ ਵੱਲੋਂ ਲਗਾਈ ਗਈ ਹੈਗੀ ਆ।
ਹੂੰ ਜੀ
ਪਰ ਜਿਹੜੀ ਹੁਣ ਇਹ ਮਾਮਲਾ ਹੈਗਾ ਗੰਭੀਰ ਮਸਲਾ ਹੈਗਾ, ਹੁਣ ਲੋਕ ਪੰਦਰਾਂ ਦਿਨ ਦਾ ਸਮਾਂ ਦੇ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ। ਸਵਾਲ ਤਾਂ ਇੱਥੋਂ ਤੱਕ ਖੜ੍ਹੇ ਕੀਤੇ ਜਾ ਰਹੇ ਨੇ। ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਜਿਹੜਾ ਸਕੱਤਰੇਤ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਹੁੰਦਾ ਗਾ, ਉਹ ਤਾਂ ਇੱਥੋਂ ਤੱਕ ਲੋਕ ਸਵਾਲ ਸਵਾਲ ਖੜ੍ਹੇ ਕਰਨ ਕਿ ਸਕੱਤਰੇਤ ਵੱਲੋਂ ਪ੍ਰੈਸ ਨੋਟ ਜਿਹੜਾ ਉਹ ਸੀਗਾ ਉਹ ਜਾਰੀ ਨਹੀਂ ਕੀਤਾ ਗਿਆ, ਅੰਡਰ ਪ੍ਰੈਸ਼ਰ ਜਿਹੜਾ ਕੀਤਾ ਗਿਆ, ਉੱਤੇ ਅਕਾਲੀ ਦਲ ਦੇ ਪ੍ਰਧਾਨ ਦਾ ਨਾਮ ਨਹੀਂ ਲਿਖਿਆ, ਇਹ ਲਿਖ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਨਾਂ ਲਿਖਣਾ ਜ਼ਰੂਰੀ ਨਹੀਂ ਸਮਝਿਆ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤਾਂ ਸੁਖਬੀਰ ਸਿੰਘ ਬਾਦਲ ਹੀ ਨੇ।
ਹੂੰ ਹੂੰ
ਔਰ ਆ ਕਿੰਨੇ ਸ਼੍ਰੋਮਣੀ ਅਕਾਲੀ ਦਲ ਨੇ? ਸ਼੍ਰੋਮਣੀ ਅਕਾਲੀ ਦਲ ਮਾਨ ਆ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਹੈਗਾ, ਸ਼੍ਰੋਮਣੀ ਅਕਾਲੀ ਦਲ ਫੇਰੂ ਮਾਨ ਵੀ ਹੈਗਾ, ਬਹੁਤ ਸਾਰੇ ਹੋਰ ਅਕਾਲੀ ਦਲ ਆ। ਤੁਸੀਂ ਕਿਹੜੇ ਨੂੰ ਤਲਬ ਕੀਤਾ? ਜਥੇਦਾਰ ਸਾਹਿਬ ਨੂੰ ਦੱਸਣਾ ਪੈਣਾ ਨਾ ਪੋਜੀਸ਼ਨ ਕਿਸ ਪਾਰਟੀ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਰੇਕ ਸ਼੍ਰੋਮਣੀ ਅਕਾਲੀ ਦਲ ਮਾਨ ਵੀ ਕਹਿੰਦਾ ਕਿ ਅਸੀਂ ਪੰਥ ਦੀ ਨੁਮਾਇੰਦਾ ਜਮਾਤ ਹੈਗੀ ਆ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਕਹਿੰਦਾ ਅਸੀਂ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈਗੀ ਆ।
ਜੀ
ਤਾਂ ਉਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਉਹ ਕਾਲਮ ਦੇ ਵਿੱਚ ਜਿਹੜਾ ਹੈਗਾ ਪ੍ਰਧਾਨ ਸਾਹਿਬ ਦਾ ਨਾਂ ਨਹੀਂ ਕਿਤੇ ਵੀ ਜ਼ਿਕਰਿਆ ਵੀ ਕਿਹੜੇ ਪ੍ਰਧਾਨ ਸਾਹਿਬ ਨੂੰ ਬੁਲਾਇਆ ਹੋਇਆ।
ਹੂੰ ਪਰ ਪ੍ਰਧਾਨ ਸਾਹਿਬ ਨੇ ਤਾਂ ਪੋਸਟ ਪਾ ਕੇ ਕਿਹਾ ਗਿਆ ਕਿ ਮੈਂ ਜ਼ਰੂਰ ਪੇਸ਼ ਹੋਵਾਂਗਾ।
ਨਹੀਂ, ਉਹ ਉਹ ਉਸੇ ਤੇ ਮੈਂ ਗੱਲ ਆਉਣਾ, ਉਹਨਾਂ ਨੇ ਜ਼ਰੂਰ ਇਹ ਇਹਦਾ ਕੀਤਾ, ਬਹੁਤ ਸਾਰੇ ਲੋਕਾਂ ਨੇ ਇਸ ਕਦਮ ਦਾ ਸਵਾਗਤ ਵੀ ਕੀਤਾ ਗਿਆ।
ਹੂੰ ਹੂੰ
ਅਸੀਂ ਇਹ ਵਾਦ ਵਿਵਾਦ ਤੋਂ ਦੂਰ ਰਹਿ ਕੇ ਇਸ ਗੱਲ ਕਰੀਏ ਤਾਂ ਜਿਹੜੇ ਲੋਕਾਂ ਨੇ ਸਵਾਲ ਖੜ੍ਹੇ ਕੀਤੇ, ਉਹਨਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਉਸ 'ਤੇ ਸਵਾਲ ਖੜ੍ਹੇ ਕੀਤੇ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਸਮਰੱਥਾ 'ਤੇ ਜਾਂ ਪ੍ਰਧਾਨ ਦੇ ਉੱਥੇ ਜਾਣ ਨਾ ਜਾਣ 'ਤੇ ਉੱਥੇ ਸਵਾਲ ਨਹੀਂ ਸੀ। ਉਹ ਯਾਨੀ ਕਿ ਉਹਨਾਂ ਦਾ ਸਿੱਧੇ ਤੌਰ 'ਤੇ ਸਵਾਲ ਇਹ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਡਰਾਵੇ ਮਾਹੌਲ ਦੇ ਵਿੱਚ ਪ੍ਰੈਸ ਨੋਟ ਜਾਰੀ ਕੀਤਾ, ਉਹਨਾਂ ਸੰਗਤ ਦੀਆਂ ਭਾਵਨਾ ਦਾ ਬਹੁਤ ਵੱਡਾ ਪ੍ਰੈਸ਼ਰ ਸੀ, ਅਦਰਵਾਈਜ਼ ਉਹ ਨਾ ਕਰਦੇ। ਇਹ ਵੀ ਲਿਖਿਆ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਨਾਮ ਲਿਖਣਾ ਤੱਕ ਜ਼ਰੂਰੀ ਨਹੀਂ ਸਮਝਿਆ। ਤੇ ਜਿਹੜਾ ਅੱਜ ਪ੍ਰੋਫੈਸਰ ਘੱਗਾ ਸਾਹਿਬ ਨੇ ਜਿਹੜੀ ਦੇ ਬਿਹਾਫ ਤੋਂ ਖਬਰ ਲੱਗੀ ਵੀ ਆ, ਉਹਨਾਂ ਨੇ ਸਿਰਫ ਇੱਕ ਤਨਖਾਹਦਾਰ ਮੁਲਾਜ਼ਮ ਦੀ ਹੈਸੀਅਤ ਦੇ ਨਾਲ ਜਿਹੜਾ ਹੈਗਾ ਜਥੇਦਾਰਾਂ ਦਾ ਮਤਲਬ ਕਿ ਤਾਕਤ ਜਿਹੜੀ ਹੈਗੀ ਆ ਉਸ ਨੂੰ ਸੀਮਿਤ ਕੀਤਾ ਹੈਗਾ।
ਜੀ
ਤਾਂ ਕਿਤੇ ਨਾ ਕਿਤੇ ਸਿੱਖ ਕੌਮ ਆਉਣ, ਦੇਖੋ ਮੈਂ ਹਿੰਦੂ ਪਰਿਵਾਰ ਦੇ ਵਿੱਚ ਜਨਮਿਆ ਹੋਇਆ, ਪਰ ਸਾਡੀ ਆਸਥਾ ਜਿਹੜੀ ਹੈਗੀ ਆ ਗੁਰੂ ਘਰ ਦੇ ਵਿੱਚ ਬਹੁਤ, ਮੇਰੇ ਘਰ ਦੇ ਸਾਹਮਣੇ ਬਿਲਕੁਲ ਗੁਰੂ ਘਰ ਆ, ਅਸੀਂ ਨਤਮਸਤਕ ਹੁੰਨੇ ਆ ਔਰ ਔਖੇ ਵੇਲੇ ਜਾ ਕੇ ਅਰਦਾਸ ਅਰਜੋਦੜੀ ਵੀ ਕਰੀਦੀ ਆ, ਇਹੋ ਜਿਹੀ ਗੱਲ ਨਹੀਂ।
ਜੀ ਹੂੰ ਹੂੰ
ਪਰ ਕਿਤੇ ਨਾ ਕਿਤੇ ਇਹ ਲੱਗਦੀ ਗੱਲ ਮਹਿਸੂਸ ਹੁੰਦੀ ਹੈ ਕਿ ਜਿਹੜਾ ਸਾਨੂੰ ਇੱਕ ਚਾਨਣ ਮਿਲਿਆ ਹੋਇਆ, ਸਾਨੂੰ ਇੱਕ ਜੋਤ ਮਿਲੀ ਹੋਈ ਆ ਗੁਰੂ ਮਾਨਿਓ ਗ੍ਰੰਥ ਦੇ ਰੂਪ ਦੇ ਵਿੱਚ, ਉਹਦੀ ਜਿਹੜੀ ਮਰਿਆਦਾ ਤਾਕਤ ਹੈਗੀ ਆ ਪੰਥ ਦੀ, ਸਾਡੇ ਜਥੇਦਾਰ ਸਾਹਿਬ ਦੀ ਤਾਕਤ ਹੈਗੀ ਆ, ਉਸ ਤੇ ਕਿਸੇ ਨੂੰ ਕਿੰਤੂ ਪ੍ਰੰਤੂ ਕਰਨ ਦਾ ਜਿਹੜਾ ਹੈਗਾ ਹੱਕ ਨਹੀਂ ਹੋਣਾ ਚਾਹੀਦਾ। ਤੁਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੂੰ ਇੰਨਾ ਛੋਟੇ ਪੱਧਰ ਤੇ ਦੇਖ ਰਹੇ ਹੋ, ਆਪਦੀ ਨਿਗਾਹ ਦੇ ਵਿੱਚ ਆਮ ਲੋਕਾਂ ਤੋਂ ਥੱਲੇ ਦੇਖ ਰਹੇ ਹੋ। ਇਹ
ਵੀ ਪਰ ਇਹਦੇ ਤੇ ਕਿੰਤੂ ਪ੍ਰੰਤੂ ਰਮਨ ਜੀ ਇਸ ਕਰਕੇ ਹੁੰਦਾ ਨਾ, ਕਿਉਂਕਿ ਜਦੋਂ ਪਹਿਲਾ ਜਥੇਦਾਰ ਚੁਣਿਆ ਜਾਂਦਾ ਸੀਗਾ ਉਦੋਂ ਪੰਥ ਚੁਣਦਾ ਸੀਗਾ, ਉਦੋਂ ਖਾਲਸਾ ਜਿਹੜਾ ਸੱਦਿਆ ਜਾਂ ਸਰਬੱਤ ਖਾਲਸਾ ਬੁਲਾ ਕੇ ਜਿਹੜਾ ਜਥੇਦਾਰ ਦੀ ਨਿਯੁਕਤੀ ਹੁੰਦੀ ਸੀ, ਕਿਉਂਕਿ ਜਿਹੜਾ ਇੱਕ ਧੜਾ ਗਾ ਉਹ ਧੜਾ ਤਾਂ ਜਥੇਦਾਰ ਨੂੰ ਵੀ ਨਹੀਂ, ਇਹਨਾਂ ਨੂੰ ਸਵੀਕਾਰਦਾ ਵੀ ਨਹੀਂ।
ਹੂੰ ਜੀ
ਉਹ ਤਾਂ ਜਿਹੜੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ ਉਹਨਾਂ ਨੂੰ ਆਪਣਾ ਜਥੇਦਾਰ ਮੰਨਦਾ ਗਾ ਕਿ ਕੌਮ ਦੇ ਜਥੇਦਾਰ ਤਾਂ ਉਹ ਨੇ, ਸਰਬੱਤ ਖਾਲਸੇ ਨੇ ਉਹਨਾਂ ਨੂੰ ਚੁਣਿਆ। ਹਾਲਾਂਕਿ ਇਸ ਧੜੇ ਦੇ ਉੱਤੇ ਤਾਂ ਇਹ ਵੀ ਕਿਹਾ ਜਾਂਦਾ ਕਿ ਕਿਉਂਕਿ ਇਹਨੂੰ ਤਾਂ ਹੁਣ ਸ਼੍ਰੋਮਣੀ ਕਮੇਟੀ ਚੁਣਦੀ ਹੈ ਨਾ, ਫਿਰ ਸ਼੍ਰੋਮਣੀ ਕਮੇਟੀ ਕਿਹਦੇ ਅੰਡਰ?
ਮਤਵਾਜੀ ਜਥੇਦਾਰ ਜੀ ਪੰਦਰਾਂ ਦੇ ਵਿੱਚ ਮਤਵਾਜੀ ਜਥੇਦਾਰ ਜਿਹੜੇ ਚੁਣੇ ਗਏ ਸੀਗੇ, ਇਹ ਜਗਤਾਰ ਸਿੰਘ ਹਵਾਰਾ ਹੋਣੀ, ਤਾਂ ਹੋਰ ਵੀ ਜਥੇਦਾਰ ਜਿਹੜੇ ਹੈਗੇ ਮਤਵਾਜੀ ਜਿਹੜੇ ਚੁਣੇ ਗਏ ਸੀ।
ਹੂੰ ਜੀ
ਇੱਥੇ ਤਾਂ ਦੁਵਿਧਾ ਹੈਗੀ ਆ, ਸਿੱਖ ਕੌਮ ਨੂੰ ਦੁਵਿਧਾ ਦੇ ਵਿੱਚੋਂ ਕੱਢਣ ਦੇ ਲਈ ਕੋਈ ਅੱਗੇ ਨਹੀਂ ਆ ਰਿਹਾ।
ਹੂੰ ਹੂੰ
ਕੌਮ ਦਾ ਹਰ ਰੋਜ਼ ਨਿਘਾਰ ਹੋ ਰਿਹਾ। ਇੱਕ ਬਹਾਨਾ ਜ਼ਰੂਰ ਬਣਾ ਰਿਹਾ ਬਣਾਇਆ ਜਾ ਰਿਹਾ ਕਿ ਬਾਹਰਲੀਆਂ ਤਾਕਤਾਂ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ ਪੰਥ ਦੇ ਨਾਲ ਕੀਤੀਆਂ ਜਾ ਰਹੀਆਂ, ਪਰ ਜਿਨ੍ਹਾਂ ਦੀ ਇਹਦੇ ਵਿੱਚੋਂ ਕੌਮ ਨੂੰ ਪੰਥ ਨੂੰ ਦੁਵਿਧਾ ਵਿੱਚੋਂ ਕੱਢਣ ਦੀ ਜ਼ਿੰਮੇਵਾਰੀ ਹੈਗੀ ਆ, ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਢੰਗ ਦੇ ਨਾਲ ਨਿਭਾ ਰਹੀ ਹੈਗੀ ਆ, ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਉਸੇ ਤਰੀਕੇ ਨਾਲ ਕੀਤਾ ਜਾ ਰਿਹਾ।
ਹੂੰ
ਅੱਜ ਸਾਡੇ ਦੇਖੋ ਈਸਾਈ ਧਰਮ ਜਿਹੜਾ ਹੈਗਾ, ਅਸੀਂ ਹਰ ਧਰਮ ਦੀ ਰਿਸਪੈਕਟ ਕਰਦੇ ਹਾਂ, ਪਰ ਜਿਹੜੀ ਲਗਾਤਾਰ ਜਿਹੜਾ ਸਿੱਖ ਧਰਮ ਦੇ ਲੋਕ ਜਿਹੜੇ ਈਸਾਈ ਧਰਮ ਦੇ ਵਿੱਚ ਕਨਵਰਟ ਹੋ ਰਹੇ ਨੇ, ਤੁਸੀਂ ਦੇਖੋ ਮਾਝੇ ਖੇਤਰ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੈਗਾ।
ਜੀ। ਹੂੰ
ਉਹ ਸਕੂਲਿੰਗ ਦੇ ਨਾਮ ਤੇ ਕਰਦੇ ਨੇ, ਉਹ ਜਿਹੜੇ ਆਰਥਿਕ ਪੱਖ ਤੋਂ ਥੋੜ੍ਹੇ ਜਿਹੇ ਕਮਜ਼ੋਰ ਨੇ ਉਹਨਾਂ ਨੂੰ ਆਪ ਦੇ ਵਿੱਚ ਲੰਬਿਤ ਕਰਦੇ ਨੇ, ਥੋੜ੍ਹੀ ਮਦਦ ਕਰਦੇ ਨੇ। ਤਾਂ ਸ਼੍ਰੋਮਣੀ ਕਮੇਟੀ 'ਤੇ ਵੱਡੇ ਸਵਾਲ ਖੜ੍ਹੇ ਨੇ, ਜਦੋਂ ਤੁਹਾਡੇ ਕੋਲ ਸਕੂਲ ਕਾਲਜ ਆ ਉਹਦਾ ਪ੍ਰਚਾਰ ਪ੍ਰਚਾਰ ਪ੍ਰਸਾਰ ਕਿਉਂ ਨਹੀਂ ਹੋਇਆ? ਕਿਉਂ ਜਿਹੜੇ ਗਰੀਬ ਘਰਾਂ ਦੇ ਜਿਹੜੇ ਹੈਗੇ ਨੇ ਬੱਚੇ ਨੇ, ਜਿਹੜੇ ਸਿੱਖੀ ਸਰੂਪ ਦੇ ਵਿੱਚ ਨੇ, ਉਹਨਾਂ ਦੀ ਪੜ੍ਹਾਈ ਲਈ ਜਾਂ ਉੱਥੋਂ ਤੱਕ ਉਹਨਾਂ ਲਈ ਗਾਈਡ ਨੇ ਗਾਈਡ ਕਿਉਂ ਨਹੀਂ ਕੀਤਾ ਗਿਆ? ਪਿੰਡਾਂ ਦੇ ਵਿੱਚ ਆ ਕੇ ਜਦੋਂ ਐਡਮਿਸ਼ਨਾਂ ਹੁੰਦੀਆਂ ਨੇ, ਉੱਥੇ ਸਕੂਲ ਖੋਲ੍ਹੇ ਜਾਂਦੇ ਕੀਤੇ ਜਾਂਦੇ, ਤਾਂ ਇੱਕ ਵਪਾਰ ਤੋਂ ਬਾਹਰ ਆ ਕੇ ਸ਼੍ਰੋਮਣੀ ਕਮੇਟੀ ਨੂੰ ਕੰਮ ਕਰਨਾ ਚਾਹੀਦਾ ਸੀ।
ਹੂੰ
ਇਸ ਤਰੀਕੇ ਦੇ ਜਿਹੜੇ ਹੈਗੇ ਸਵਾਲ ਉੱਠਦੇ ਨੇ, ਤਾਂ ਕਿਤੇ ਨਾ ਕਿਤੇ ਇਹ ਖਲਾਅ ਹੈਗਾ।
ਹੂੰ
ਇਹ ਬਹੁਤ ਸੋਚਣ ਵਾਲੀ ਗੰਭੀਰ ਗੱਲ ਹੈਗੀ ਆ। ਇਸ ਨੂੰ ਜੇਕਰ ਸਮਾਂ ਰਹਿੰਦੇ ਨਾ ਸੋਚਿਆ ਗਿਆ, ਸਮਾਂ ਰਹਿੰਦੇ ਜੇਕਰ ਇਸ ਨੂੰ ਨਾ ਜਿਹੜਾ ਹੈਗਾ ਅੱਗੇ ਵਧਾਇਆ ਗਿਆ, ਤਾਂ ਇੱਕ ਅੱਜ ਮੈਨੂੰ ਸਵੇਰੇ ਸਵੇਰੇ ਇੱਕ ਮੈਂ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀ, ਇੱਕ ਪੰਜਾਬੀ ਯੂਨੀਵਰਸਿਟੀ ਦੇ ਪ੍ਰੋਫੈਸਰ ਦੀ ਚਰਚਾ ਚੱਲ ਰਹੀ ਸੀ ਕਿ ਜਦੋਂ ਕਹਿੰਦੇ ਉਹਦਾ ਕੋਈ ਸਿੱਖੀ ਨਾਲ ਸੰਬੰਧ ਨਹੀਂ ਸੀਗਾ, ਮੈਂ ਪ੍ਰੋਫੈਸਰ ਸਾਹਿਬ ਦਾ ਨਾਮ ਭੁੱਲਦਾ, ਤਾਂ ਕਹਿੰਦੇ ਜਦੋਂ ਅਕਾਲ ਤਖ਼ਤ ਸਾਹਿਬ ਦੀ ਉਸਾਰੀ ਹੋ ਰਹੀ ਸੀ ਚੁਰਾਸੀ ਦੇ ਹਮਲੇ ਤੋਂ ਬਾਅਦ, ਤਾਂ ਉਹ ਕੰਟੀਨ 'ਤੇ ਕਹਿੰਦੇ ਬੈਠੇ ਹੋਏ ਸੀ ਤੇ ਚਰਚਾ ਚੱਲ ਰਹੀ ਸੀਗੀ, ਤਾਂ ਉਹਨਾਂ ਨੇ ਇੱਕ ਗੱਲ ਕਹੀ ਕਿ ਬੜੀ ਕਾਹਲੀ ਕੀਤੀ ਸਿੱਖ ਕੌਮ ਨੇ, ਕਿ ਬੜੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਅਕਾਲ ਤਖ਼ਤ ਸਾਹਿਬ ਨੂੰ ਉਸਾਰਿਆ ਜਾ ਰਿਹਾ।
ਜੀ ਹੂੰ ਹੂੰ
ਤਾਂ ਸਾਰਿਆਂ ਨੇ ਉਹਨੂੰ ਆਖਿਆ ਵੀ ਤੇਰਾ ਤਾਂ ਸਿੱਖੀ ਨਾਲ ਕੋਈ ਮਤਲਬ ਹੀ ਨਹੀਂ ਹੈਗਾ, ਤੂੰ ਤਾਂ ਸਿੱਖੀ ਸਰੂਪ ਦੇ ਵਿੱਚ ਨਹੀਂ, ਸਿੱਖੀ ਨਾਲ ਤੇਰਾ ਲਗਾਅ ਨਹੀਂ ਤੂੰ।
ਹੂੰ
ਉਹ ਕਹਿੰਦਾ ਇਹਦੀ ਹਰ ਰੋਜ਼ ਇੱਕ ਇੱਕ ਇੱਟ ਜਿਹੜੀ ਹੈਗੀ ਆ ਮਤਲਬ ਕਿ ਇਹਦੀ ਚਿਣਨੀ ਚਾਹੀਦੀ ਸੀ, ਤਾਂ ਜੋ ਲੰਬਾ ਸਮੇਂ ਤੱਕ ਇਸ ਦੀ ਜਿਹੜੀ ਹੈਗੀ ਮਰਿਆਦਾ ਜਾਂ ਇਸ 'ਤੇ ਜਿਹੜਾ ਘਾਣ ਹੋਇਆ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਰਹਿੰਦਾ।
ਹੂੰ
ਸਾਨੂੰ ਜ਼ਖਮ ਇੰਨੇ ਦਿੱਤੇ ਗਏ, ਇਹ ਜ਼ਖਮ ਕਈ ਸਦੀਆਂ ਤੱਕ ਜਿਹੜੇ ਹੈਗੇ ਨੇ ਰਹਿੰਦੀ ਦੁਨੀਆ ਤੱਕ ਪੂਰੇ ਨਹੀਂ ਹੋਣੇ। ਪਰ ਅਸੀਂ ਜਿਸ ਤਰੀਕੇ ਨਾਲ ਪੂਰਨ 'ਤੇ ਲੱਗੇ ਹੋਏ ਹਾਂ, ਅਕਾਲ ਤਖ਼ਤ ਸਾਹਿਬ ਦੀ ਨੂੰ ਤਿਆਰ ਕਰਨ 'ਤੇ ਲੱਗੇ, ਬਣਾਉਣ 'ਤੇ ਲੱਗੇ ਹੋਏ ਹਾਂ, ਇਹਦੇ ਵਿੱਚ ਅਸੀਂ ਕਾਹਲੀ ਦਿਖਾ ਰਹੇ ਹਾਂ। ਹਾਲਾਂਕਿ ਸਾਡਾ ਹੱਕ ਇਹ ਸੀ ਕਿ ਜਿਵੇਂ ਅਕਾਲ ਤਖ਼ਤ ਸਾਹਿਬ ਢਾਇਆ ਗਿਆ, ਇਸ ਨੂੰ ਇਸ ਰੂਪ ਦੇ ਵਿੱਚ ਰੱਖਦੇ ਜਾਂ ਫਿਰ ਇਸ 'ਤੇ ਇੱਕ ਇੱਕ ਇੱਟ ਲਗਾ ਕੇ ਜਿਹੜਾ ਹੈਗਾ ਸਮਾਂ ਬੰਦ ਨਾ ਕਰਦੇ, ਇਸ ਨੂੰ ਲੰਬੇ ਸਮੇਂ ਲਈ ਚਲਾਉਂਦੇ, ਤਾਂ ਜੋ ਦੇਸ਼ ਦੁਨੀਆ ਨੂੰ ਪਤਾ ਲੱਗਦਾ ਕਿ ਉਹ ਸਥਾਨ ਹੈਗਾ ਜਿੱਥੇ ਦੇਸ਼ ਦੀ ਹਕੂਮਤ ਵੱਲੋਂ ਜਿਹੜਾ ਹੈਗਾ ਜਿਹੜਾ ਹਮਲਾ ਕੀਤਾ ਗਿਆ ਸੀ। ਤਾਂ ਜਦੋਂ ਇਸ ਤਰੀਕੇ ਦੇ ਵਿਚਾਰ ਵਾਲੇ ਲੋਕਾਂ, ਬੇਸ਼ੱਕ ਉਹ ਸਿੱਖੀ ਦੇ ਸਰੂਪ ਦੇ ਵਿੱਚ ਨਹੀਂ ਸੀ, ਪੰਥ ਧਾਰਨੀ ਵੀ ਹੈ ਨਹੀਂ ਸੀ, ਪਰ ਜੋ ਉਸ ਤਰੀਕੇ ਸੋਚ ਸੀ ਉਹ ਬੰਦਿਆਂ ਦੀ, ਤਾਂ ਇਹ ਇਹੋ ਜਿਹੀ ਸੋਚ ਇਸ ਵੇਲੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਉਹਨਾਂ ਨੂੰ ਅਪਣਾਉਣੀ ਚਾਹੀਦੀ ਹੈ।
ਹੂੰ
ਜਿਹੜੀ ਅਸੀਂ ਮੇਨ ਫੋਕਸ ਜਿਹੜੀ ਇਸ ਗੱਲ 'ਤੇ ਕਰ ਰਹੇ ਹਾਂ ਕਿ ਪੰਥ, ਕੱਲ੍ਹ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਵੀ ਇੱਕ ਬਿਆਨ ਜਾਰੀ ਕੀਤਾ ਕਿ ਸਿੱਖ ਹੁਣ ਜਥੇਦਾਰਾਂ ਨੂੰ, ਮੈਂ ਪ੍ਰੋਪਰ ਬਿਆਨ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਜਥੇਦਾਰਾਂ ਨੂੰ ਹੁਣ ਆਪਣੀ ਤਾਕਤ ਦਿਖਾਉਣੀ ਪਵੇਗੀ, ਇਸ ਦੇ ਨਾਲ ਕੌਮ ਦਾ ਵੀ ਭਲਾ ਹੋਵੇਗਾ, ਸ਼੍ਰੋਮਣੀ ਅਕਾਲੀ ਦਲ ਦਾ ਵੀ ਭਲਾ ਹੋਵੇਗਾ, ਸ਼੍ਰੋਮਣੀ ਕਮੇਟੀ ਦਾ ਵੀ ਭਲਾ ਹੋਊਗਾ, ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਵੀ ਜਿੱਤ ਦਰਜ ਹੋਵੇਗੀ।
ਜੀ ਹੂੰ
ਤਾਂ ਉਹਨਾਂ ਨੇ ਵੀ ਇੱਕ ਸ਼ੱਕ ਜ਼ਾਹਰ ਕੀਤਾ, ਉਹਨਾਂ ਨੂੰ ਇੱਕ ਖਦਸ਼ਾ ਜ਼ਾਹਰ ਕੀਤਾ ਕਿ ਸ਼ਾਇਦ ਇਹ ਨਾ ਹੋਵੇ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਪ੍ਰਤੀ ਜਿਹੜੀ ਹੈਗੀ ਆ ਉਹ ਕਿਤੇ ਨਰਮਾਈ ਵਰਤੀ ਜਾਵੇ ਜਾਂ ਲਿਹਾਜ਼ਤਾਨਾ ਜਿਹੜਾ ਹੈਗਾ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ ਉਹ ਵਰਤਿਆ ਜਾਵੇ। ਉਹਨਾਂ ਨੂੰ ਇਹ ਹੈ ਕਿ ਜੇਕਰ ਗੁਨਾਹ ਹੋਏ ਨੇ, ਗਲਤੀਆਂ ਹੋਈਆਂ ਨੇ, ਪ੍ਰੋਪਰ ਜਿਹੜੀ ਹੈਗੀ ਇਹਦੀ ਸਜ਼ਾ ਮਿਲੇ। ਉਹ ਸਜ਼ਾ ਕੌਣ ਤੈਅ ਕਰਨੀ? ਤੇ ਜਥੇਦਾਰ ਸਾਹਿਬ ਨੇ ਹੈਗੀ ਹੈ ਸਜ਼ਾ।
ਹੂੰ
ਮੇਨ ਫੋਕਸ ਜੇਕਰ ਉਹਨਾਂ ਦੇ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਸਤੀਫਾ ਦੇ ਦੇਣ, ਜੇ ਉਹਨਾਂ ਦੀ ਇਸ ਗੱਲ ਨਾਲ ਸੰਤੁਸ਼ਟੀ ਹੈਗੀ ਬਾਗੀ ਧੜੇ ਦੀ ਕਿ ਇਸ ਦੇ ਨਾਲ ਇੱਕ ਪ੍ਰਧਾਨ ਬਦਲਣ ਦੇ ਨਾਲ ਕਿ ਸਿੱਖ ਕੌਮ ਪੂਰੀ ਦੁਬਿਧਾ ਦੇ ਵਿੱਚ ਨਿਕਲ ਪਾਵੇਗੀ, ਕਿ ਜਥੇਦਾਰਾਂ ਦੀ ਮਾਨ ਮਰਿਆਦਾ ਮੁੜ ਬਹਾਲ ਹੋ ਪਾਵੇਗਾ, ਕਿ ਅਕਾਲੀ ਦਲ ਮੁੜ ਪੈਰਾਂ ਸਿਰ ਖੜਾ ਹੋ ਜਾਵੇਗਾ, ਕਿ ਅਕਾਲੀ ਦਲ ਦੇ ਸਾਹਮਣੇ ਆਉਣ ਵਾਲੀਆਂ ਚੁਣੌਤੀਆਂ ਘੱਟ ਜਾਣਗੀਆਂ, ਕਿ ਪੰਥ ਦੇ ਸਾਹਮਣੇ ਦੇਸ਼ ਵਿਦੇਸ਼ ਦੇ ਵਿੱਚ ਲਗਾਤਾਰ ਜਿਹੜੀਆਂ ਸਾਜ਼ਿਸ਼ਾਂ ਦੇ ਤਹਿਤ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਕਿ ਉਹ ਘੱਟ ਜਾਵੇਗਾ, ਕਿ ਅਕਾਲੀ ਜਿਹੜਾ ਸਿੱਖ ਕੌਮ ਘੱਟ ਗਿਣਤੀ ਦੇ ਵਿੱਚ ਹੈਗੀ ਹੈ ਪੂਰੀ ਦੁਨੀਆ ਦੇ ਵਿੱਚ, ਕਿ ਉਹਨਾਂ ਦੇ ਦੇਸ਼, ਖਿੱਤੇ ਔਰ ਉਹਨਾਂ ਦੇ ਕੰਮ ਨਾਲ ਸੰਬੰਧਿਤ ਮੁੱਦੇ ਜਿਹੜੇ ਹੈਗੇ ਉਹ ਹੱਲ ਹੋ ਜਾਣਗੇ।
ਹੂੰ ਜੀ ਹੂੰ
ਤਾਂ ਇਹ ਤਮਾਮ ਬਹੁਤ ਰਾਜਦੀਪ ਵੱਡੇ ਮੁੱਦੇ ਨੇ ਔਰ ਇਸ ਵੇਲੇ ਪੰਥ ਦੇ ਰਾਹ ਦੁਸੇਰਾ ਜਿਹੜਾ ਹੈਗਾ ਉਹ ਬਣਨਾ ਚਾਹੀਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤਾਂ ਹਰੇਕ ਕੋਈ ਚਾਹੁੰਦਾ ਕਿ ਇਸ ਵੇਲੇ ਪੰਥ ਨੂੰ, ਪੰਥ ਕੇ ਹਿੱਤਾਂ ਨੂੰ, ਸਿੱਖ ਕੌਮ ਜਿਹੜੀ ਦੁਬਿਧਾ ਹੈਗੀ ਹੈ ਲਗਾਤਾਰ ਕਈ ਪ੍ਰਚਾਰਕਾਂ ਵੱਲੋਂ ਜਿਹੜਾ ਸੀ ਪਹਿਲਾਂ ਸ਼ਬਦ ਵਰਤਿਆ ਕਿ ਅਕਾਲ ਤਖਤ ਦੀ ਮਰਿਆਦਾ ਦੀ ਕੋਈ ਪਰਵਾਹ ਨਹੀਂ, ਕਈ ਲੋਕਾਂ ਨੂੰ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣ ਦੇ ਹੁਕਮ ਗਏ ਹੀ ਨਹੀਂ ਉਹ, ਤਾਂ ਬਹੁਤ ਕੁਝ ਹੋਇਆ ਜਿਹਾ ਹੋਇਆ।
ਹੂੰ
ਤਾਂ ਅਸੀਂ ਤਾਂ ਚਲੋ ਹਿੰਦੂ ਕਮਿਊਨਿਟੀ ਦੇ ਵਿੱਚੋਂ ਹੈਗੇ ਆ, ਪਰ ਜਦੋਂ ਅਸੀਂ ਪੜ੍ਹਦੇ ਹਾਂ, ਦੇਖਦੇ ਹਾਂ ਕਿ ਜਿਹਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹਦੇ ਵਿੱਚੋਂ ਪੂਰੀ ਲੋਕਾਈ ਜਿਹੜੀ ਹੈਗੀ ਹੈ ਛੁਪੀ ਹੋਈ ਆ, ਸਾਨੂੰ ਕੋਈ ਕੰਮ ਕਰਦੇ ਹਾਂ ਸਾਨੂੰ ਇੱਕ ਜੋਸ਼ ਮਿਲਦਾ, ਸਾਨੂੰ ਇੱਕ ਜਜ਼ਬਾ ਮਿਲਦਾ ਔਰ ਅਸੀਂ ਦੁੱਖ ਸੁੱਖ ਦੇ ਵਿੱਚ ਉਸ ਨੂੰ ਆਪਦੇ ਸਹਾਈ ਦੇ ਤੌਰ 'ਤੇ ਵੇਖਦੇ ਹਾਂ। ਤਾਂ ਅਕਾਲ ਤਖਤ ਸਾਹਿਬ ਜਥੇਦਾਰਾਂ ਦੀ ਸਾਡੇ ਮਨ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਹੈਗੀ ਆ। ਔਰ ਜਦੋਂ ਸਿੱਖ ਕੌਮ ਦੇ ਲੋਕ ਹੀ ਅਜਿਹੀ ਗੱਲ ਕਰਦੇ ਆ ਨਾ, ਤਾਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਜਿਵੇਂ ਹਿੰਦੂ ਕਮਿਊਨਿਟੀ ਹੋਈ ਸੀਗੀ। ਮੈਂ ਆਪਦੀ ਥੋੜ੍ਹੀ ਇੱਧਰ ਵੀ ਗੱਲ ਲੈ ਲਾਂ ਕਿ ਜਦੋਂ ਅਸੀਂ ਪੁਜਾਰੀਆਂ 'ਤੇ ਜਿਨ੍ਹਾਂ ਨੇ ਮੰਦਰਾਂ ਦੇ ਵਿੱਚ ਸੇਵਾ ਕੀਤੀ, ਸਾਡੇ ਗ੍ਰੰਥ ਸੀਗੇ, ਜਦੋਂ ਅਸੀਂ ਉਹਨਾਂ ਨੂੰ ਕੁਝ ਟਿੱਚ ਸਮਝਿਆ, ਜਦੋਂ ਅਸੀਂ ਮੰਦਰਾਂ ਦੀ ਮਾਨ ਮਰਿਆਦਾ ਦੀ ਬਹਾਲੀ ਨਹੀਂ ਕਰ ਪਾਏ, ਜਦੋਂ ਅਸੀਂ ਕਹਿਣ ਕਿ ਕੁਛ ਨਹੀਂ ਤਾਂ ਇੱਕ ਤਸਵੀਰਾਂ ਨੇ, ਫੋਟੋਆਂ ਨੇ, ਜਾਂ ਅਸੀਂ ਕੋਈ ਕਿਸੇ ਦੀ ਆਰਤੀ ਸੀ, ਜਾਂ ਅਸੀਂ ਪੁਜਾਰੀ ਉਸ ਰੂਪ ਦੇ ਵਿੱਚ ਆ ਗਏ ਜਿਹੜੇ ਰੂਪ ਦੇ ਵਿੱਚ ਹੁਣ ਜਥੇਦਾਰ ਸਾਹਿਬ ਨੂੰ ਦੇਖਿਆ ਜਾ ਰਿਹਾ, ਲੁੱਟ ਖਸੁੱਟ ਸ਼ੁਰੂ ਹੋ ਗਈ। ਜਦੋਂ ਉਹਨਾਂ ਨੇ ਧਰਮ ਦਾ ਜਿਹੜਾ ਗਾ ਪ੍ਰਚਾਰ ਪ੍ਰਸਾਰ ਕਰਨਾ ਬੰਦ ਕਰ ਦਿੱਤਾ, ਸਨਾਤਨ ਧਰਮ 'ਤੇ ਜਿਹੜੇ ਹੈਗਾ ਉਹ ਦੂਜੇ ਧਰਮ ਭਾਰੀ ਲੋਕ ਭਾਰੀ ਪੈਣੇ ਹੋ ਗਏ, ਸਾਜ਼ਿਸ਼ ਤਹਿਤ ਵੰਡਣਾ ਸ਼ੁਰੂ ਕਰਤਾ, ਉਦੋਂ ਹਿੰਦੂ ਧਰਮ ਵੀ ਜਿਹੜਾ ਹੈਗਾ ਉਹ ਘਟਦਾ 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 ਗਿਆ ਔਰ ਇਸੇ ਕਰਕੇ ਉਹਦੀ ਮਾਨ ਸਤਿਕਾਰ ਬਹਾਲ ਨਹੀਂ ਹੋ ਪਾਇਆ। ਕਿਤੇ ਉਹ ਨਾ ਹੋਵੇ ਕਿ ਜਿਹੜਾ ਹਿੰਦੂ ਕਮਿਊਨਿਟੀ ਨੇ ਗਲਤੀ ਕੀਤੀ ਸੀ ਉਸ ਪਾਸੇ ਕਿਤੇ ਆਪਣਿਆਂ 'ਤੇ ਸਵਾਲ ਖੜ੍ਹੇ ਕਰਕੇ ਕਿਤੇ ਇਹ ਨਾ ਹੋਵੇ ਕਿ ਉਸੇ ਦਰਜੇ ਦੇ ਵਿੱਚ ਹੀ ਕੌਮ ਆ ਕੇ ਖੜ੍ਹ ਜੇ, ਕਿਉਂਕਿ ਇਹ ਬਹਾਦਰ ਕੌਮ ਹੈਗੀ ਆ ਔਰ ਰਾਹ ਦਸੇਰਾ ਕੌਮ ਹੈਗੀ ਆ। ਤੁਸੀਂ ਕਿਤੇ ਦੇਸ਼ ਦੁਨੀਆ ਦੇ ਵਿੱਚ ਕਿਤੇ ਬਿਪਤਾ ਆਉਂਦੀ ਸਭ ਤੋਂ ਪਹਿਲਾਂ ਇਹ ਖੜ੍ਹੇ ਹੁੰਦੇ ਨੇ। ਤਾਂ ਇਹ ਥੋ ਗੱਲ ਬੇਸ਼ੱਕ ਇਹ ਇਸ ਵੇਲੇ ਛੋਟੀ ਹੈਗੀ ਹੈ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਜਿਹੜੀ ਹੈਗੀ ਐਗਜ਼ਾਮਪਲ ਸੈੱਟ ਹੋਵੇਗੀ। ਤਾਂ ਇਹ ਦਸ ਪੰਦਰਾਂ ਦਿਨ ਜਿਹੜੇ ਹੈਗੇ ਆਉਣ ਵਾਲੇ ਹੈਗੇ ਨੇ, ਇਸ ਇਹ ਦੇਖਣਾ ਹੋਊਗਾ ਕਿ ਸਿੱਖ ਕੌਮ ਨੂੰ ਰਾਹ ਦਸੇਰਾ ਲੈ ਕੇ ਜਾਂਦੇ ਨੇ ਤੇ ਜਾਂ ਫਿਰ ਸਿੱਖ ਕੌਮ ਦੇ ਸਾਹਮਣੇ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ, ਬਿਪਤਾ ਹੈਗੀਆਂ ਨੇ, ਜਾਂ ਸਿੱਖ ਕੌਮ ਦੇ ਸਾਹਮਣੇ ਇੱਕ ਹੁੰਦੇ ਸਵਾਲ ਨੇ ਬਹੁਤ ਸਾਰੇ ਲੋਕਾਂ ਦੇ ਆਪਦੇ ਪ੍ਰਤੀ ਜਿਹੜੇ ਹੈਗੇ ਕੌਮ ਦੇ ਪ੍ਰਤੀ, ਕਿ ਉਹਨਾਂ ਦਾ ਨਿਵਾਰਨ ਹੁੰਦਾ ਕਿ ਨਹੀਂ ਹੁੰਦਾ, ਇਹ ਕਾਫੀ ਕੁਝ ਦੇਖਣਾ ਹੁਣ ਦਾ ਅਗਲੇ ਦਸ ਦਿਨਾਂ ਦੇ ਵਿੱਚ ਅਹਿਮ ਰਹੇਗਾ।
ਜੀ।